ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਗੋਲ ਦਮਾਲਾ ਬੰਨ੍ਹਣਾ। ਸਭ ਤੋਂ ਪਹਿਲਾਂ ਆਪਾਂ ਸੈਂਟਰ 'ਚ ਜੂੜਾ ਕਰ ਲਾਂਗੇ ਕੇਸਾਂ ਦਾ, ਫਿਰ ਉਸ ਤੋਂ ਬਾਅਦ 'ਚ ਛੋਟੀ ਦਸਤਾਰ ਨਾਲ ਆਪਾਂ ਇੱਕ ਬੁੰਗਾ ਬਣਾ ਲਵਾਂਗੇ। ਦਸਤਾਰ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਅਸੀਂ ਜੋ ਦਸਤਾਰ ਹੁੰਦੀ ਉਹਨੂੰ ਵਿਚਾਲਿਓਂ ਪਾੜ ਕੇ ਪਤਲੀ ਕਰ ਲੈਂਦੇ ਹਾਂ, ਤੇ ਪਤਲੀ ਕਰਕੇ ਦਸਤਾਰ ਨੂੰ ਹੇਠਾਂ ਕੇਸਾਂ ਦਾ ਬੁੰਗਾ, ਜਿਹਦੇ ਨਾਲ ਦਮਾਲੇ ਦਾ ਬੇਸ ਬਹੁਤ ਵਧੀਆ ਬਣ ਜਾਂਦਾ ਹੈ। ਇਹ 2.5 ਮੀਟਰ ਦਾ, 3 ਮੀਟਰ ਦਾ, ਜਿੰਨੇ ਵੀ ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ। ਇਹ ਆਪਣਾ ਬੁੰਗਾ ਬਣ ਗਿਆ। ਹੁਣ ਆਪਾਂ ਇਹਦੇ ਉੱਪਰ ਦਮਾਲਾ ਸਜਾਵਾਂਗੇ। ਦਮਾਲਾ ਬੰਨ੍ਹਣ ਲਈ ਵੀ ਹੇਠਾਂ ਅਲੱਗ ਤੋਂ ਬੁੰਗਾ ਬਣਾਉਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜੋ ਦਸਤਾਰ ਹੈ ਨਾ ਉੱਪਰਲੀ ਸਾਈਡ ਤੋਂ ਗੋਲ ਬਣ ਜਾਂਦੀ ਹੈ, ਫਿਰ ਵਧੀਆ ਲੱਗਦੀ ਹੈ, ਸੋਹਣੀ। ਮੈਂ ਅੱਜ ਗੋਲ ਦਸਤਾਰ ਬੰਨੂੰਗੀ। ਆਪਣਾ ਪਹਿਲਾ ਲੜ ਆ ਜੋ ਇਹਦੀ ਸ਼ੇਪ ਬਿਲਕੁਲ ਸਹੀ ਇੱਕ ਵਾਰੀ ਆਉਣੀ ਚਾਹੀਦੀ ਹੈ, ਬਾਕੀ ਉਸ ਤੋਂ ਬਾਅਦ 'ਚ ਇਹਦੇ ਉੱਪਰ ਹੀ ਚੱਲਣੇ ਆ। ਫਿਰ ਆਪਾਂ ਦਸਤਾਰ ਐਵੇਂ ਖੋਲ੍ਹ ਕੇ ਇਹਨੂੰ ਉੱਪਰ ਨੂੰ ਛੱਡੀ ਜਾਵਾਂਗੇ। ਨਾਲ ਦੀ ਨਾਲ ਆਪਾਂ ਉੱਪਰੋਂ ਕਵਰ ਕਰੀ ਜਾਵਾਂਗੇ। ਫਿਰ ਆਪਾਂ ਉੱਪਰਲਾ ਇੱਕ ਲੜ ਖੋਲ੍ਹ ਕੇ ਐਵੇਂ ਸਾਫ਼ ਕਰ ਲਵਾਂਗੇ।
ਲਓ ਜੀ, ਆਪਾਂ ਦਸਤਾਰ ਸਜਾ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।